ਲਓ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਨਵੀਂ ਵੀਡੀਓ 'ਚ। ਤੇ ਆਪਾਂ ਚੱਲੇ ਆਂ ਟਰਾਲੇ ਨੂੰ ਟਾਇਰ ਪਾਉਣੇ, ਟਰਾਲਾ ਸ਼ਹਿਰੀ ਆਪਣਾ। ਦੱਸਦੇ ਆਂ ਤੁਹਾਨੂੰ ਟਾਇਰ ਕੀ ਕੀ ਰੇਟ ਆਉਂਦੇ ਆ ਤੇ ਕੀ ਚੱਲਦਾ ਹਿਸਾਬ ਕਿਤਾਬ। ਬਣੇ ਰਹੋ ਵੀਡੀਓ ਦੇ ਨਾਲ, ਅੱਗੇ ਅੱਗੇ ਦਿਖਾਉਂਦੇ ਆ ਕੀ ਚਮਤਕਾਰ ਚੱਲਦੇ ਨੇ। ਜਾਂਦਾ ਕਿ ਨਹੀਂ ਸ਼ੌਕ ਦਾ? John Deere, John Deere. ਲਓ ਮਿੱਤਰੋ, ਆਪਾਂ ਕਪੂਰਥਲੇ ਆਏ ਆ ਸੀਏਟ ਯੋਕੋਹਾਮਾ ਵਾਲਿਆਂ ਦੇ। ਆਪਾਂ ਟਾਇਰ ਲੈ ਲਏ ਆ ਤੇ ਬਾਪੂ ਵੀ ਆਇਆ ਨਾਲ। ਤੇ ਹੁਣ ਆਪਾਂ ਟਾਇਰ ਆਪਾਂ ਨੂੰ ਮਿਲੇ ਆ ਇਹ ਸ਼ਕਤੀ ਪਲੱਸ, ਸਭ ਤੋਂ ਟੌਪ ਮਾਡਲ ਆਪਾਂ ਨੂੰ ਮਿਲਿਆ। ਤੇ ਟਾਇਰ ਇੰਨੇ ਕੁ ਮਹਿੰਗੇ ਹੋ ਚੁੱਕੇ ਆ ਨਾ, ਇਹਨਾਂ ਕੋਲ ਦੂਜੇ 1016 ਦੇ ਵੀ ਹੈਗੇ ਆ। ਇਹ ਟਾਇਰ ਮਹਿੰਗੇ ਹੋ ਚੁੱਕੇ ਆ ਕਿ ਹੱਦੋਂ ਜ਼ਿਆਦਾ। ਬਾਕੀ ਇਹ ਟਾਇਰ ਗਰੰਟੀ ਇਹਦੀ ਸਭ ਤੋਂ ਵਧੀਆ ਵਾ। ਬਾਕੀ ਤੁਹਾਨੂੰ ਮਿਲਾਉਂਦੇ ਆ ਉੱਥੇ ਜਾ ਕੇ, ਅੱਗੇ ਕਰਦੇ ਆ ਗੱਲ, ਦਿਖਾਉਂਦੇ ਆ ਤੁਹਾਨੂੰ। ਲਓ ਜੀ, ਸਾਡੇ ਚਾਚੇ ਨੇ ਜੁਗਾੜ ਵੇਖੋ ਲਾਇਆ ਇਹਦੀ ਬੈਲਟ ਟਾਈਟ ਕਰਨ ਨੂੰ। ਇੱਕ ਚੂੜੀ ਘੁਮਾਓ, ਬੈਲਟ ਟਾਈਟ। ਆਹ ਮਿੱਤਰੋ ਟਾਇਰ, ਆਪਾਂ ਰਿਮ ਵੀ ਕਰਨ ਲੱਗੇ ਆ ਚੇਂਜ, ਕਿਉਂਕਿ ਜਦੋਂ ਆਪਾਂ ਟਰਾਲੀ ਲੈਣੀ ਭਰਾ ਵੇਖ ਕੇ ਲਿਓ, ਕਾਹਲੀ ਨਾ ਕੋਈ ਵੀ ਕਰਿਓ। ਹਾਂ ਦੇਖੋ, ਆਹ ਰਿਮ ਹੁਣ ਇੱਥੋਂ ਇੱਥੋਂ ਆਹ ਤੜਕੇ ਆ ਸਾਰੇ। ਇਹ ਵੀ ਧੋਖਾ ਹੀ ਕੀਤਾ ਉਹਨਾਂ, ਸਹੀ ਬਣੇ ਧੋਖਾ। ਮੇਰਾ ਭਰਾ ਧਿਆਨ ਨਾਲ ਵੇਖ ਕੇ ਲਿਓ, ਠੀਕ ਆ। ਦੇਖੋ ਨਾ ਹੁਣ ਨਟ ਨੁਟ ਕਿੱਦਾਂ। ਟਾਇਰ ਆਪਾਂ ਹੁਣ ਪਾ ਦੇਣ ਲੱਗੇ ਨਵੇਂ। ਟਰਾਲੀ ਲੈਣ ਤੋਂ ਪਹਿਲਾਂ ਮੇਰਾ ਭਰਾ ਇਹ ਵੇਖਿਓ, ਬਾਕੀ ਸਾਰੀ ਐ ਟੌਪ ਦੀ ਆ, ਬਾਕੀ ਸਾਰਾ ਸੈੱਟ ਵਾ ਬਿਲਕੁਲ ਐ, ਥੱਲੇ ਐ ਗੁੱਡ ਵਾ, ਇੱਕ ਨੰਬਰ ਆ ਕੰਮ। ਮੇਰਾ ਵੀਰ ਜਿੰਨੇ ਵੀ ਲੈਣੇ ਨੇ, ਰਿਮ ਰੁਮ ਉੱਤੋਂ ਆਪਾਂ ਨੂੰ ਸਾਰਾ ਦਿਖ ਜਾਂਦਾ, ਰਿਮ ਹੁੱਕ ਸਾਰਾ ਕੁਝ ਸੈੱਟ ਵਾ। ਬਾਕੀ ਡਾਲੇ ਵੱਲੋਂ ਤੇ ਧੁਰੇ ਵੱਲੋਂ ਵਧੀਆ ਵਾ, ਬਾਕੀ ਸਾਰੇ ਵੱਲੋਂ ਬਸ ਟਾਇਰਾਂ ਨੂੰ ਇਹਦਾ ਪੁੱਛੋ ਕੁਛ ਨਾ, ਇਹਦੇ ਚ ਬੇਈਮਾਨੀ ਕੀਤੀ ਹੈ। ਤੇ ਇਹ ਧੋਖੇ ਤੋਂ ਬਚੋ ਮੇਰੇ ਕਿਸਾਨ ਵੀਰ ਜਿਹੜੇ ਵੀ, ਕਿਉਂਕਿ ਕਿਸਾਨ ਵੀਰਾਂ ਨੇ ਟਰਾਲੀਆਂ ਲੈਣੀਆਂ ਜਾਂ ਜਿੰਨੇ ਕਿਸੇ ਨੇ ਲੈਣਾ। ਹੁਣ ਵਿੱਚੋਂ ਕਈਆਂ ਨੇ ਕਹਿਣਾ ਤੁਹਾਨੂੰ ਦਿਸਿਆ ਨਹੀਂ, ਉਹ ਦਿਸਿਆ ਯਾਰ ਉਦੋਂ ਉਦੋਂ ਬੰਦਾ ਨਾ ਵੇਖਿਆ ਵੀ ਠੀਕ ਆ। ਇਹ ਟਾਇਰ ਅਸੀਂ ਬਾਅਦ 'ਚ ਬਦਲੇ ਸੀ, ਇਹ ਅੰਦਰੋਂ ਕੱਢੇ ਰਿਮ ਨਾ, ਬਾਅਦ 'ਚ ਬਾਹਰ ਕੀਤੇ ਸੀ। ਝੋਨਾ ਸੁੱਟਣ ਲੱਗਿਆ, ਉਹ ਟਾਇਰ ਸੀ ਨਾ ਜਿਹੜੇ, ਟਾਇਰ ਵੀ ਇਹ ਮਾੜੇ ਸੀ ਅੰਦਰ ਵਾਲੇ ਟਾਇਰ। ਆਪਾਂ ਦੇਖੋ ਆਹ ਟਾਇਰ ਵਧੀਆ ਪਏ ਸੀ, ਝੋਨਾ ਝਾਨਾ ਸੁੱਟ ਲਈਏ, ਫੇਰ ਪਾਵਾਂਗੇ ਨਵੇਂ। ਜ਼ਿਮੀਂਦਾਰੇ 'ਚ ਇਦਾਂ ਹੀ ਹੁੰਦਾ, ਪੈਸੇ ਹੋਰ ਕਿਹੜਾ ਰੁੱਖਣ ਲੱਗੇ ਆ। ਤੇ ਅਸੀਂ ਟਾਇਰ ਪਾਏ ਤੇ ਅੰਦਰ ਹਨ ਰਿਮ ਜਿਹੜੇ, ਰਿਮ ਅੰਦਰ ਪੂਰੇ ਗੌਰ ਨਹੀਂ ਪਈ। ਉਹਦਾ ਫਿਰ ਜਦੋਂ ਅਸੀਂ ਬਾਹਰ ਕਢਾ ਲਏ ਸੀਗੇ, ਜੇ ਕੋਈ ਤਿੜਕਦਾ, ਕੋਈ ਕੁਛ ਵੀ ਹੁੰਦਾ, ਫਿਰ ਪਤਾ ਤੇ ਲੱਗਦਾ ਵਾ। ਬਾਕੀ ਝੋਟੇ ਨਾਲ ਚਾਹੀਦੀ, ਇਹ ਆਪਣੀ ਹੈਗੀ ਹੈ। ਇਹ ਆਪਣੀ ਹੈਗੀ 18.5, 19 ਫੁੱਟੀ ਟਰਾਲੀ ਹੈ ਆਪਣੀ, 7.5 ਚੌੜੀ। ਬਸ ਇਹ ਚੀਜ਼ਾਂ ਦਾ ਧਿਆਨ ਰੱਖਿਓ ਮੇਰੇ ਵੀਰ ਜ਼ਰੂਰ। ਥੱਲੇ ਵੜ ਕੇ ਜ਼ਰੂਰ ਅੰਦਰਲੇ ਪਾਸੋਂ ਰਿਮ ਜ਼ਰੂਰ ਵੇਖਿਓ, ਕਿਉਂਕਿ ਰਿਮ ਦੋ ਹੀ ਟੁੱਟੇ ਹੋਏ ਤੇ ਆਪਣੇ ਕਿੰਨੇ ਆ 10,000 ਦੇ ਰਿਮ। ਹੁਣ ਆਪਾਂ ਆਹ ਰਿਮ ਪਾਉਣ ਲੱਗੇ ਆ। ਆਹ ਟਾਇਰ ਆ, ਇਹ ਸ਼ਕਤੀ ਪਲੱਸ 50, ਸੌਰੀ, 50 ਪਲੱਸ ਆ, 50 ਪਲੱਸ MRF ਦੇ ਆ। 3 ਸਾਲ ਦੀ ਇਹਨਾਂ ਦੀ ਗਾਰੰਟੀ ਆ। ਇਹ ਟਾਇਰ ਆਪਾਂ ਨੂੰ ਪਏ ਆ 82,000 ਦੇ ਚਾਰੇ ਪਏ ਆ, 41,000 ਦੀ ਜੋੜੀ ਹੈ ਜਿਹੜੀ। ਉੱਦਾਂ ਆਪਾਂ ਨੂੰ 38,000 ਦੀ ਵੀ ਜੋੜੀ ਮਿਲ ਜਾਂਦੀ ਐ MRF ਦੇ ਵਿੱਚ। ਬਾਕੀ ਆ ਮੁੰਡੀ ਅੰਮ੍ਰਿਤਸਰ ਚੁੰਗੀ ਆ। ਕਿ ਮੇਰੇ ਵੀਰ ਨੇ ਪੁਰਾਣੇ ਟਾਇਰ ਲੈਣੇ ਹੋਣ ਜਾਂ ਨਵੇਂ ਪਾਉਣੇ ਜਾਂ ਟਰਾਲੀ ਦਾ ਕੰਮ, ਗਰੀਸ, ਕੋਈ ਵੀ ਕੰਮ, ਗੱਡੀਆਂ ਦੇ ਕੋਈ ਵੀ ਟਾਇਰ ਕਰਾਉਣੇ ਹੋਣ, ਪੈਂਚਰਾਂ ਦਾ ਕੋਈ ਅੜਿਆ ਟਾਇਰ ਨਹੀਂ, ਆ ਚਾਚੇ ਨੂੰ ਮਿਲ ਸਕਦੇ ਆ ਕੇ ਤੁਸੀਂ ਇੱਥੇ। ਠੀਕ ਹੈ ਜੀ, ਬਾਕੀ ਤੁਹਾਨੂੰ ਪਾ ਕੇ ਦਿਖਾਉਂਦੇ ਟਰਾਲੀ ਦੀ ਲੁੱਕ ਕਿੱਦਾਂ ਦੀ ਬਣਦੀ। ਮੇਰਾ ਭਰਾ, ਕਿਸੇ ਨੇ ਵੀ ਟਰਾਲੀ ਖਰੀਦਣੀ ਹੁੰਦੀ ਹੈ ਨਾ, ਤੇ ਰਿਮ ਵੇਖ ਕੇ ਲਿਆ ਕਰੋ। ਰਿਮ ਬਣਾਏ ਹੁੰਦੇ ਆ, ਜਿੱਦਾਂ ਵੈਲਡਿੰਗ ਕਰਕੇ ਉੱਤੇ ਫਿਨਿਸ਼ਿੰਗ ਦਿੱਤੀ ਹੁੰਦੀ ਹੈ ਤੇ ਪਤਾ ਨਹੀਂ ਲੱਗਦਾ। ਹੁਣ ਆਹ ਦੇਖ ਲਓ, ਆਹ ਵੀ ਰਿਮ ਬਣੇ ਆ, ਪਤਾ ਲੱਗਦਾ ਇਹਨਾਂ ਦਾ? ਨਹੀਂ ਲੱਗਦਾ। ਆਹ ਦੇਖੋ, ਟਾਂਕਾ ਲਾ ਕੇ ਬਣੇ ਰਿਮ ਕੁੜੀ ਆ ਸਾਰੇ। ਇਹ ਲੁੱਟ ਤੋਂ ਬਚਿਆ ਕਰੋ ਜਦੋਂ ਵਪਾਰੀ ਕਿਸੇ ਕੋਲ ਖਰੀਦਦੇ ਹੋ, ਠੀਕ ਆ? ਇਹ ਲੁੱਟ ਤੋਂ ਬਚੋ ਮੇਰੇ ਕਿਸਾਨ ਵੀਰਾਂ, ਕਿਉਂਕਿ ਆਪਣੇ ਕੋਲ ਪੈਸੇ ਬਹੁਤ ਮੁਸ਼ਕਲਾਂ ਨਾਲ ਬਣਦਾ ਪੈਸਾ। ਆਪਾਂ ਤੇ ਚਲੋ ਟਰਾਲੀ ਆਪਣੇ ਕੋਲ ਹੋਰ ਵੀ ਹੈਗੀ ਆ, ਆਪਾਂ ਤੇ ਇਸ ਚੱਕਰ 'ਚ ਲਈ ਵੀ ਲੰਮੀ ਲੈ ਲੈਨੇ ਆ, 19-20 ਫੁੱਟੀ ਲੈ ਲੈਨੇ ਆ ਵੀ ਚਲੋ ਗੰਨੇ ਦੀ ਲੱਦ ਸੌਖੀ, ਗੰਨਾ ਵੱਧ ਵੀ ਚੱਲ ਜਾਂਦਾ ਤੇ ਲੱਦ ਵੀ ਘੱਟ ਉੱਚੀ ਜਾਂਦੀ। 16 ਵੀ ਤੇ ਚਲੋ ਜਾਂਦਾ ਸੀ। ਬਾਕੀ ਇਹ ਲੁੱਟ ਤੋਂ ਬਚਿਓ, ਰਿਮ ਬਣਾਏ ਹੁੰਦੇ ਆ ਕਿਸਾਨ ਵੀਰ ਮੇਰੇ। ਬਾਕੀ ਆ ਵੇਖੋ, ਛੋਟੂ ਜਿਹਾ ਵੀ ਕੰਮ ਕਰਦਾ ਵਾ। ਵੇਖੋ, ਚੜ੍ਹ ਗਏ ਕਿ ਨਹੀਂ ਚੜ੍ਹ? ਬੂਟ ਪਵਾ ਤੇ ਟਰਾਲੀ ਨੂੰ ਬੂਟ। ਲਓ ਮਿੱਤਰੋ, ਕਰੋ ਚੈੱਕ। ਪਵਾ ਤੇ ਟਰਾਲੀ ਨੂੰ ਟਾਇਰ। ਬਣ ਗਈ ਕਿ ਨਹੀਂ ਸੋਨਾ? ਪਰ ਮੇਰਾ ਭਰਾ ਜਿੰਨੇ ਵੀ ਹੁਣ ਖਰੀਦਣੀ ਹੈ, ਧਿਆਨ ਨਾਲ ਖਰੀਦਿਓ। ਆਪਾਂ ਰਿਮ ਤੇ ਚੇਂਜ ਕਰਤੇ ਆ। ਕੁੱਲ ਮਿਲਾ ਕੇ ਆਪਣਾ ਰਿਮ ਰੁਮ ਪਾ ਕੇ ਲੱਖ ਰੁਪਈਆ ਖਰਚਾ ਆਇਆ ਵਾ ਜੇ ਟਾਇਰ ਬਦਲਦੇ ਤੇ ਆ ਕੇ। ਤੇ ਟਰਾਲੀ ਆਪਾਂ ਨੂੰ ਪੈ ਗਈ 5 ਲੱਖ ਚ।
ਰਾੜ ਮਾਰ ਲਓ। ਹੈਂ, ਮੈਨੂੰ ਤਾਂ ਨਹੀਂ ਲਪੇਟਦਾ ਕੁੱਤਿਆ। ਲਓ ਜੀ, ਲਓ ਮਿੱਤਰੋ, ਦੱਸਿਓ ਕਿੱਦਾਂ ਦੀ ਲੁੱਕ ਹੈ। ਆਪਾਂ ਚੱਲੇ ਬਾਬਾ ਜੀ ਦੇ, ਛੇਵੇਂ ਪਾਤਸ਼ਾਹ ਛੇਵੇਂ ਗੁਰੂ ਹਰਗੋਬਿੰਦ ਸਿੰਘ ਜੀ, ਗੁਰਸਰ ਸਾਹਿਬ ਸੈਫਲਾਬਾਦ ਲਾਗੇ ਚੱਲੇ ਮੱਥਾ ਟੇਕਣ। ਬੱਚਾ ਪਾਰਟੀ ਸਾਰੀ ਹੋ ਗਈ ਰੈਡੀ। ਲਓ ਬਈ ਮਿੱਤਰੋ, ਉਹ ਗੁਰੂ ਘਰੇ ਲੈ ਕੇ ਆਇਆ 655 CRD, ਮੱਥਾ ਟੇਕਣ ਆਇਆ ਵਾ। ਬੜਾ ਸ਼ੌਂਕ ਹੁੰਦਾ। ਅੱਗੇ ਵੇਟ mahindra ਦੇ ਹੁੰਦੇ 27 kg ਦੀ ਪਲੇਟ ਆ। ਇਹ ਹੋ ਗਿਆ ਕੁਇੰਟਲ, 2 ਕੁਇੰਟਲ, 2-2.5 ਕੁਇੰਟਲ ਦੇ ਲਾਗੇ ਵੇਟ ਅੱਗੇ। ਬਾਕੀ ਸਾਰਿਆਂ ਨੇ ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਦਾ ਵਾ। CRD tractor ਸੋਹਣਾ ਬਣਿਆ ਵਾ। ਇੱਕ mahindra ਵਾਲਿਆਂ ਦਾ ਥੋੜ੍ਹਾ ਜਿਹਾ ਲੋਹਾ ਮਜ਼ਬੂਤ ਲਾਉਂਦੇ ਆ, ਲੋਹਾ ਬਹੁਤ ਤਕੜਾ ਇਹਨਾਂ ਦਾ। ਹੁੱਕ ਇਹੋ ਹੀ ਆਏਗੀ, ਹੁੱਕ ਦਾ ਬਹੁਤ ਚਲੋ ਇਹ ਹੁੱਡ ਵੀ ਦਿੰਦੇ ਨਾਲ, john deere ਵਾਲੇ ਹੁੱਡ ਵੀ ਦਿੰਦੇ। ਪੇਂਟ ਕੁਆਲਿਟੀ ਇਹਦੀ ਬਹੁਤ ਮਾੜੀ ਏ। ਆਹ ਦੇਖੋ, ਇੱਥੋਂ ਵੀ ਲੱਥਾ ਤੇ ਉੱਧਰੋਂ ਵੀ ਆ ਦੇਖੋ ਤੇ ਚੱਲਿਆ ਟਰੈਕਟਰ ਕੁਛ ਵੀ ਨਹੀਂ ਅਜੇ। ਬਾਕੀ ਸਭ ਵਧੀਆ ਵਾ। ਟਾਇਰ ਨਾਲ ਰੇਡੀਅਲ ਪਾਏ ਆ। ਬਾਕੀ ਟਰੈਕਟਰ ਸੋਹਣਾ ਲੱਗਦਾ। ਬੈਟਰੀ ਬਾਕਸ ਥੱਲੇ ਦਿੱਤਾ ਵਾ। ਪਲੇਟਫਾਰਮ ਬਹੁਤ ਆ। ਟਰੈਕਟਰ ਵਧੀਆ ਵੀਰੇ।
ਹੋਰ ਵੀਰੇ।
ਇਹ ਵੀਰੇ ਕਿੰਨੇ ਕਿੰਨੇ ਚ ਪੈ ਗਿਆ?
ਇਹ 12 ਚ ਪੈ ਗਿਆ ਵੀਰੇ ਐਤਕੀ ਆਪਾਂ ਨੂੰ।
ਹੁਣੇ ਹੀ ਲਿਆ ਹੁਣੇ?
ਹਾਂ, ਆ ਝੋਨੇ ਚ ਲਏ 6 ਮਹੀਨੇ ਦੇ।
6 ਮਹੀਨੇ ਚੱਲਿਆ ਟਰੈਕਟਰ, ਵਧੀਆ। ਐਵਰੇਜ ਊਵਰੇਜ ਕਿੱਦਾਂ ਇਹਨਾਂ ਦੀ?
ਐਵਰੇਜ ਬਹੁਤ ਵਧੀਆ ਜੀ।
ਕਿਆ ਮਤਲਬ ਸੁਪਰ ਸੀਡਰ ਤੇ ਚਲਾਇਆ?
ਸੁਪਰ ਸੀਡਰ ਤੇ ਨਹੀਂ, ਮਿਕਸਚਰ ਤੇ ਚਲਾਇਆ ਵੀਰ ਨੇ। ਪਰ ਉਹ ਹੁਣ ਮੈਂ ਡੀਜ਼ਲ ਸੇਵਰ ਤੇ ਕਿਹਾ ਸੀ, ਉਹ 15 ਪਾਵਰ ਚ ਚਲਾਈ ਫਿਰ ਇਹਨੂੰ।
ਅੱਛਾ। ਨਹੀਂ, ਉਹ ਤਾਂ ਤੇਰੇ ਹਿਸਾਬ ਨਾਲ ਘੰਟੇ ਦਾ 7 ਕੁ ਲੀਟਰ।
ਨਹੀਂ, ਜੇ ਮੈंने ਮਿਕਸਚਰ ਤੇ ਚਲਾਇਆ ਸੀ ਨਾ, ਹਾਲੇ ਉਹਨੂੰ ਮੈਂ ਕਿਹਾ ਸੀ ਡੀਜ਼ਲ ਸੇਵਰ ਤੇ ਚਲਾਈ, ਤੇ ਉਹਨੇ ਚਲਾਇਆ ਸੀ ਪਾਵਰ ਤੇ।
ਹਾਂ। ਹਾਂ ਹਾਂ। ਅੱਛਾ।
ਤੇ ਉਹ ਚ 5 ਲੀਟਰ ਖਾਧਾ ਸੀ ਘੰਟੇ ਦਾ।
ਫਿਰ ਤੇ ਬਹੁਤ ਵਧੀਆ ਐਵਰੇਜ ਆ ਹਨਾ।
ਹਾਂ, ਤੇ ਨਹੀਂ ਹਾਲੇ ਡੀਜ਼ਲ ਸੇਵਰ ਤੇ ਚਲਾਉਂਦਾ ਤੇ ਘੱਟ ਖਾਏ ਸੀ।
ਆਹੋ, ਪਰ ਉਹਨੇ ਫਿਰ ਟਰੈਕਟਰ ਪ੍ਰਵਾਹ ਨਹੀਂ ਨਾ ਕਰਦਾ, ਪਾਵਰ ਤੇ ਚੱਲਦਾ ਜਦੋਂ।
ਗੱਲ ਉੱਥੇ ਆ।
ਹੂੰ।
ਉਹ ਡੀਜ਼ਲ ਨੂੰ ਤਾਂ ਬਹੁਤ ਵਧੀਆ, ਜਿੱਦਾਂ ਮੈਂ ਪਹਿਲਾਂ
ਨਹੀਂ ਨਹੀਂ, ਵਧੀਆ ਵਾ। ਨਹੀਂ ਮਤਲਬ ਆ ਵੇਟ ਬੂਟ ਨਾਲ ਦਿੱਤੇ ਕਿ ਵੱਖਰੇ ਲੈ?
ਸਭ ਕੁਝ ਨਾਲ ਹੀ ਆ, ਟੋਟਲ ਐਕਸੈਸਰੀ ਜਿੰਨੀ ਆ।
ਠੀਕ।
ਮੈਂ ਇੱਕ ਦਿਨ ਨਾ ਮੈਂ ਤੇਲ ਟੈਂਕੀ ਭਰ ਕੇ ਲੱਗਿਆ ਬਾਹਰ ਖੇਤਾਂ 'ਚ, ਕਿਲੋਮੀਟਰ ਸਾਡੇ ਹੈਗਾ ਉੱਥੇ, ਤੇ ਮੈਂ ਹਲਾਂ ਸਾਡੇ ਕੋਲ 15 ਓਂਕਾਰਾਂ ਦੀ ਬਣਾਈਆਂ ਵਾ, ਤੇ ਮੈਂ ਮੇਰੇ ਤੋਂ 2.5 ਲੀਟਰ ਖਾਧਾ ਸੀ ਤੇਲ।
ਅੱਛਾ ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਆ।
ਆਰਾਮ ਨਾਲ ਡੀਜ਼ਲ ਸੇਵਰ ਤੇ ਵਾਹ ਕੇ ਤੇ ਬਾਹਰ ਨਿਕਲਿਆ ਮੈਂ।
ਕਿੱਲੇ ਦਾ?
ਹਾਂ, ਨਹੀਂ ਕਿੱਲੇ, ਹਾਂ ਕਿੱਲੇ ਤੇ ਪੂਰਾ ਮੇਰੇ 15 ਕੁ ਮਿੰਟ ਲੱਗੇ ਹੋਣਗੇ ਵਾਹੁਣ ਦੇ।
ਹਾਂ। ਨਹੀਂ ਠੀਕ ਆ, 15 ਐਡਾ ਟਰੈਕਟਰ ਆ ਯਾਰ, ਇਹ ਕਿਹੜਾ ਛੋਟਾ। ਅਸੀਂ john deere ਦੇ ਲਏ ਆ ਟਰੈਕਟਰ ਸਾਡੇ ਕੋਲ ਤੇ ਉਹ ਮਤਲਬ ਲਓ ਮਿੱਤਰੋ, ਆਪਾਂ ਵੀਡੀਓ ਬਣਾਉਣ ਡਏ ਆ ਤੇ ਵੀਰ ਕਹਿੰਦਾ ਵੀ ਸਾਡੇ ਕੋਲ ਟਰੈਕਟਰ ਪਹਿਲਾਂ ਕੋਈ ਨਹੀਂ ਹੁੰਦਾ, ਅਸੀਂ ਗੁਰੂ ਘਰੇ ਆਉਂਦੇ ਰਹੇ ਆ। ਉਹ ਖੜਾ, ਗੁਰੂ ਘਰੇ ਆਉਂਦੇ ਰਹੇ ਆ ਤੇ ਮਹਾਰਾਜ ਨੇ ਸਾਨੂੰ ਟਰੈਕਟਰ ਦੇ ਦਿੱਤਾ ਵਾ। ਸੱਚੇ ਪਾਤਸ਼ਾਹ ਵਾਹਿਗੁਰੂ ਬਹੁਤ ਕਿਰਪਾ ਕਰਦਾ ਵਾ ਜੇ ਆਪਾਂ ਨੀਚਾ ਨਾ ਲਾਈਏ। ਆਪਾਂ ਹੁਣ ਹਰ ਮੱਸੇ ਦੀ ਮੱਸਿਆ ਆਉਣਾ ਹੁੰਦਾ ਵਾ। ਤੇ ਚਲੋ, ਬਾਕੀ ਸਾਰਿਆਂ ਦਾ ਵੀਡੀਓ ਵੇਖਣ ਲਈ ਦਿਲ ਤੋਂ ਧੰਨਵਾਦ ਤੇ ਰੱਬ ਰਾਖਾ। ਮਿਲਦੇ ਆਂ ਅਗਲੀ ਵੀਡੀਓ।